ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਲੋਕ ਸਭਾ ਚੋਣਾਂ ਨੇ Punjab ਦੇ ਵਿੱਚ ਖਾਸ ਤੌਰ ਤੇ ਲੋਕਾਂ ਨੂੰ ਬਹੁਤ ਹੀ ਹੈਰਾਨ ਕੀਤਾ ਹੈ। ਬਹੁਤ ਹੈਰਾਨ ਕਰਨ ਵਾਲੇ ਜਿਹੜੇ ਨੇ ਰੁਝਾਨ ਸਾਹਮਣੇ ਆ ਰਹੇ ਨੇ। ਜਿਵੇਂ ਜਿਵੇਂ ਇਹ ਸਮਾਂ ਬੀਤ ਰਿਹਾ ਹੈ, ਤਿਵੇਂ ਤਿਵੇਂ ਲੋਕਾਂ ਦੇ ਚਿਹਰਿਆਂ ਦੇ ਹਾਵ ਭਾਵ ਵੀ ਬਦਲ ਰਹੇ ਨੇ। ਬਹੁਤ ਸਾਰੇ ਸਿਆਸੀ ਜਿਹੜੇ ਮਾਹਰ ਸੀ, ਉਹਨਾਂ ਨੇ ਗਿਣਤੀਆਂ ਮਿਣਤੀਆਂ ਕੀਤੀਆਂ ਸੀ, ਉਹ ਵੀ ਧਰੀਆਂ ਧਰਾਈਆਂ ਰਹਿ ਰਹੀਆਂ ਨੇ। ਪਰ ਇੱਕ ਗੱਲ ਸਪਸ਼ਟ ਹੈ ਕਿ Congress ਜਿਹੜੀ ਹੈ ਸਾਰੀਆਂ ਪਾਰਟੀਆਂ ਨਾਲੋਂ ਉੱਪਰ ਲੀਡ ਕਰਦੀ ਹੋਈ ਨਜ਼ਰ ਆ ਰਹੀ ਹੈ। ਹੁਣ ਤੱਕ ਜਿਹੜੀ ਸਥਿਤੀ ਹੈ, ਉਹਦੇ ਵਿੱਚ ਲਗਭਗ 6 ਤੋਂ 7 ਸੀਟਾਂ ਜਿਹੜੀਆਂ ਨੇ ਉਹ Congress ਅੱਗੇ ਚੱਲ ਰਹੀ ਹੈ। ਉਸ ਤੋਂ ਬਾਅਦ ਤਿੰਨ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਆ, ਇੱਕ ਤੇ Shiromani Akali Dal ਜਿਹੜੀ ਹੈ ਉਹ ਅੱਗੇ ਚੱਲ ਰਹੀ ਹੈ। ਪਰ ਸਭ ਤੋਂ ਵੱਡਾ ਜਿਹੜਾ ਸੀ ਲੋਕਾਂ ਨੇ ਸਮਰਥਨ ਉਹ ਦਿੱਤਾ ਏ Khadur Sahib ਦੀ ਸੀਟ ਤੇ ਅਤੇ ਉਸ ਤੋਂ ਬਾਅਦ Faridkot ਦੀ ਸੀਟ ਤੇ ਜਿਹੜੇ ਆਜ਼ਾਦ ਉਮੀਦਵਾਰ ਸਨ। ਆਜ਼ਾਦ ਉਮੀਦਵਾਰਾਂ ਨੇ ਸਿਆਸੀ ਪਾਰਟੀਆਂ ਨੂੰ ਅਜਿਹਾ ਭੜਥੂ ਪਾਇਆ ਕਿ ਉਹ ਨੇੜੇ ਤੇੜੇ ਵੀ ਲੱਗੇ ਕਿਤੇ ਨਜ਼ਰ ਨਹੀਂ ਆ ਰਹੇ, ਤੋਂ ਵੱਡੀ ਲੀਡ ਵੱਲ ਵੱਧ ਰਹੇ ਨੇ, ਤਾਂ ਲਗਭਗ ਉਹਨਾਂ ਦੀ ਜਿੱਤ ਯਕੀਨੀ ਜਿਹੜੀ ਆ ਉਹ ਹੋ ਗਈ ਆ। ਸੋ ਲੋਕਾਂ ਦੇ ਵਿੱਚ ਵੀ ਇੱਕ ਚਾਅ ਹੈ, ਜਿਸ ਤਰੀਕੇ ਦਾ Punjab ਦੇ ਵਿੱਚ ਇੱਕ ਵੇਵ ਬਣੀ ਸੀ, ਇੱਕ ਮਾਹੌਲ ਬਣਿਆ ਸੀ। ਸੋ ਉਸ ਤੋਂ ਵੀ ਬਾਅਦ ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਹੈ ਕਿ ਜਦੋਂ ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ, ਕਿਸਾਨ ਮੋਰਚੇ ਲੱਗੇ ਸਨ, ਇਸ ਤੋਂ ਕੁਝ ਦਿਨ ਪਹਿਲਾਂ ਜਦੋਂ ਚੋਣਾਂ ਹੋਈਆਂ ਸੀ ਤਾਂ ਸ਼ੰਭੂ ਸਰਹੱਦ ਵਿਖੇ ਵੀ ਇੱਕ ਵੱਡਾ ਪ੍ਰੋਟੈਸਟ ਜਿਹੜਾ ਸੀ ਉਹ ਸ਼ੁਰੂ ਹੋਇਆ ਸੀ। ਬਹੁਤ ਵੱਡਾ ਲੋਕਾਂ ਦੇ ਮਨਾਂ ਦੇ ਵਿੱਚ ਰੋਸ ਸੀ, ਪਰ ਉਸ ਦੇ ਉਲਟ ਜਿਹੜੇ ਉਹ ਨਤੀਜੇ ਆ ਰਹੇ ਨੇ। Punjab ਦੇ ਵਿੱਚ ਭਾਜਪਾ ਨੂੰ ਵੱਡਾ ਸਮਰਥਨ ਜਿਹੜਾ ਉਹ ਮਿਲਦਾ ਹੋਇਆ ਦਿਖਾਈ ਦੇ ਰਿਹਾ ਹੈ। ਜਿਸ ਤਰੀਕੇ ਦੇ ਨਾਲ ਉਹਨਾਂ ਦੇ ਉਮੀਦਵਾਰ ਲੀਡ ਕਰ ਰਹੇ ਨੇ, ਵੱਖ-ਵੱਖ ਹਲਕਿਆਂ ਦੇ ਵਿੱਚ ਉਹਨਾਂ ਦੇ ਉਮੀਦਵਾਰ ਦੂਸਰੇ ਨੰਬਰ ਤੇ ਲੀਡ ਕਰ ਰਹੇ ਨੇ, ਕਹਿਣ ਤੋਂ ਭਾਵ ਕਿ ਦੂਸਰੇ ਨੰਬਰ ਤੇ ਆ ਰਹੇ ਨੇ। ਤਾਂ ਕੁਝ ਇੱਕ ਹਲਕਿਆਂ ਦੇ ਵਿੱਚ ਸਵੇਰੇ ਵੀ ਜਿਹੜੀਆਂ ਖਬਰਾਂ ਚੱਲੀਆਂ ਸੀ ਤਾਂ ਕੁਝ ਹਲਕਿਆਂ ਦੇ ਵਿੱਚ BJP ਦੇ ਉਮੀਦਵਾਰ ਉਹਨਾਂ ਨੇ ਪਹਿਲੇ ਨੰਬਰ ਤੇ ਲੀਡ ਕੀਤਾ ਸੀ, ਪਰ ਜਿਵੇਂ ਜਿਵੇਂ ਸਮਾਂ ਬਤੀਤ ਹੋ ਰਿਹਾ ਹੈ ਤਾਂ ਦੂਸਰੇ ਨੰਬਰ ਦੇ ਉੱਤੇ ਬਹੁਤ ਸਾਰੀਆਂ ਸੀਟਾਂ ਦੇ ਉੱਤੇ ਉਹਨਾਂ ਦੇ ਉਮੀਦਵਾਰ ਚੱਲ ਰਹੇ ਨੇ। ਇੱਕ ਹੈਰਾਨ ਕਰਨ ਵਾਲੇ ਇਹ ਨਤੀਜੇ ਨੇ। ਤਾਂ ਹੁਣ ਜਿਹੜੀ ਨਵੀਂ ਅਪਡੇਟ ਆ, ਉਹਦੇ ਵਿੱਚ ਫਿਰੋਜ਼ਪੁਰ ਤੋਂ ਜਿਹੜੇ ਇੱਕ ਉਮੀਦਵਾਰ ਨੇ ਭਾਜਪਾ ਦੇ, ਉਹ ਇਸ ਵੇਲੇ ਲੀਡ ਕਰਦੇ ਹੋਏ ਪਹਿਲੇ ਨੰਬਰ ਤੇ ਆ ਰਹੇ ਨੇ। ਇਹ ਗਿਣਤੀ ਮਿਣਤੀ ਜਿਹੜੀ ਹੈ ਲਗਾਤਾਰ ਵੱਧਦੀ ਘਟਦੀ ਹੋਈ ਦਿਖਾਈ ਦੇ ਰਹੀ ਹੈ। ਕੋਈ ਕਿਸੇ ਹਲਕੇ ਦੇ ਵਿੱਚੋਂ ਲੀਡ ਕਰ ਰਿਹਾ ਤੇ ਕੋਈ ਕਿਸੇ ਹਲਕੇ ਦੇ ਵਿੱਚੋਂ ਪਛੜ ਰਿਹਾ ਹੈ। ਪਰ ਕੁੱਲ ਮਿਲਾ ਕੇ ਜਿਸ ਤਰੀਕੇ ਦੇ ਨਾਲ ਭਾਜਪਾ ਨੇ ਅਕਾਲੀ ਦਲ ਦੇ ਉਮੀਦਵਾਰਾਂ ਦੇ ਨਾਲ ਮੁਕਾਬਲਾ ਕੀਤਾ ਹੈ, ਅਕਾਲੀ ਦਲ ਦੇ ਮੁਕਾਬਲੇ ਚੰਗੀ ਵੋਟ ਪਰਸੈਂਟੇਜ ਹਾਸਲ ਕੀਤੀ ਆ, ਉਹ ਹੈਰਾਨ ਕਰਨ ਵਾਲੀ ਆ। ਪਿੰਡਾਂ ਦੇ ਵਿੱਚ ਭਾਜਪਾ ਦੇ ਉਮੀਦਵਾਰਾਂ ਦਾ ਵੱਡਾ ਵਿਰੋਧ ਹੋਇਆ ਸੀ, ਕਿਸਾਨ ਜਥੇਬੰਦੀਆਂ ਦਾ Punjab ਗੜ੍ਹ ਮੰਨਿਆ ਜਾਂਦਾ, ਪਰ ਜਿਸ ਤਰੀਕੇ ਦੇ ਨਾਲ ਇਹ ਨਤੀਜੇ ਸਾਹਮਣੇ ਆ ਰਹੇ ਨੇ, ਰੁਝਾਨ ਸਾਹਮਣੇ ਆ ਰਹੇ ਨੇ, ਉਹਨਾਂ ਨੇ ਹਰ ਇੱਕ ਨੂੰ ਹੈਰਾਨ ਕਰ ਦਿੱਤਾ ਹੈ। ਤਾਂ Amritsar ਦੇ ਵਿੱਚ ਵੀ ਸਵੇਰ ਤੋਂ ਲੈ ਕੇ ਜਦੋਂ ਸ਼ੁਰੂਆਤੀ ਰੁਝਾਨ ਆਏ ਸੀ ਤਾਂ ਭਾਜਪਾ ਦੇ ਉਮੀਦਵਾਰ Taranjit Singh Sandhu ਸਮੁੰਦਰੀ ਲੀਡ ਕਰ ਰਹੇ ਸੀ, ਪਹਿਲੇ ਨੰਬਰ ਤੇ ਸਨ। ਜਿਵੇਂ ਜਿਵੇਂ ਅੱਗੇ ਇਹ ਲੀਡ ਵੱਧਦੀ ਗਈ, ਤਿਵੇਂ ਤਿਵੇਂ ਸਮਾਂ ਵੱਧਦਾ ਗਿਆ, ਤਿਵੇਂ ਤਿਵੇਂ ਉਹਨਾਂ ਦੀ ਲੀਡ ਘਟ ਕੇ ਉਸ ਤੋਂ ਬਾਅਦ Gurjeet Singh Aujla ਬਹੁਤ ਘੱਟ ਮਾਰਜਨ ਤੋਂ ਸ਼ੁਰੂ ਹੋਏ ਸੀ, ਤਾਂ ਹੁਣ ਇਸ ਵੇਲੇ ਉਹਨਾਂ ਦਾ ਮਾਰਜਨ ਵਾਧਾ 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 20,000 ਪਲੱਸ ਜਿਹੜਾ ਹੈ 25,000 ਦੇ ਕਰੀਬ ਉਹ ਹੋ ਗਿਆ ਹੈ। ਤਾਂ ਫਿਰ ਵੀ ਉਸ ਤੋਂ ਬਾਅਦ ਦੂਸਰੇ ਨੰਬਰ ਤੇ Taranjit Singh Sandhu ਸਮੁੰਦਰੀ ਚੱਲ ਰਹੇ ਨੇ। ਤਾਂ ਆਮ ਆਦਮੀ ਪਾਰਟੀ, ਜਿਸ ਦੀ ਕਿ ਸੱਤਾਧਾਰੀ ਸਰਕਾਰ ਹੈ, ਸੱਤਾ ਦੇ ਵਿੱਚ ਹੈ, ਕੈਬਨਿਟ ਮੰਤਰੀ Kuldeep Singh Dhaliwal ਉਹ ਤੀਸਰੇ ਨੰਬਰ ਤੇ ਚੱਲ ਰਹੇ ਨੇ। ਤਾਂ ਲੋਕ ਵੀ ਇਸ ਚੀਜ਼ ਤੋਂ ਹੈਰਾਨ ਨੇ, ਹਾਲਾਂਕਿ ਜਿਹੜੇ ਸਿਆਸੀ ਉਮੀਦਵਾਰ ਨੇ ਉਹ ਵੀ ਹੈਰਾਨ ਨੇ ਕਿ ਇਹ ਕਿਵੇਂ ਦੇ ਨਤੀਜੇ ਸਾਹਮਣੇ ਆ ਰਹੇ ਨੇ ਜਿਹੜੇ ਭਾਜਪਾ ਨੂੰ ਇੰਨਾ ਵੱਡਾ ਸਮਰਥਨ ਉਹ ਮਿਲ ਰਿਹਾ ਹੈ। ਤਾਂ ਇੱਕ ਜਿਹੜੀ ਸਭ ਤੋਂ ਵੱਡਾ ਦਾਅ ਖੇਡਿਆ ਸੀ ਭਾਜਪਾ ਨੇ, ਭਾਜਪਾ ਦੀ ਲੀਡਰਸ਼ਿਪ ਨੇ, ਉਹ ਬਹੁਤ ਹੀ ਕਾਰਗਰ ਸਾਬਤ ਹੋਇਆ ਹੈ। ਭਾਜਪਾ ਨੇ ਜਿਹੜੇ ਸਭ ਤੋਂ ਜ਼ਿਆਦਾ ਵਰਕ ਕੀਤਾ ਸੀ Punjab ਦੇ ਵਿੱਚ, ਉਸ ਦੇ ਉੱਪਰ ਦੋ ਧਿਰਾਂ ਦੇ ਉੱਤੇ ਉਹਨਾਂ ਨੇ ਫੋਕਸ ਕੀਤਾ ਸੀ। ਸਭ ਤੋਂ ਪਹਿਲਾਂ ਉਹਨਾਂ ਨੇ ਹਿੰਦੂ ਵੋਟ ਨੂੰ ਜਿਹੜਾ ਸੀ ਉਹ ਕੇਂਦਰਿਤ ਕੀਤਾ ਸੀ। ਪਿੰਡ ਸ਼ਹਿਰਾਂ ਦੇ ਵਿੱਚ ਜਿਹੜਾ ਵੀ ਹਿੰਦੂ ਵੋਟ ਸੀ, ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਹਿੰਦੂ ਵੋਟ ਸੀ, ਉਹਨਾਂ ਦੇ ਉੱਤੇ ਉਹਨਾਂ ਨੇ ਕੇਂਦਰਿਤ ਜਿਹੜਾ ਸੀ ਆਪਣਾ ਧਿਆਨ ਕੀਤਾ ਸੀ। ਉਸ ਤੋਂ ਬਾਅਦ ਉਹਨਾਂ ਨੇ Punjab ਦੇ ਵਿੱਚ ਦਲਿਤ ਵੋਟ ਨੂੰ ਜਿਹੜਾ ਸੀ ਉਹ ਟਾਰਗੇਟ ਰੱਖਿਆ ਸੀ। ਦਲਿਤ ਵੋਟ ਨੂੰ ਫੰਡਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਤੇ ਉਸ ਦੇ ਵਿੱਚ ਵੀ ਕਾਮਯਾਬੀ ਉਹਨਾਂ ਨੂੰ ਮਿਲਦੀ ਹੋਈ ਦਿਖਾਈ ਦਿੱਤੀ ਹੈ। ਵਿੱਚ ਵਿਚਾਲੇ ਵਾਲੇ ਜਿਹੜੇ ਵੋਟਰ ਸੀ, ਉਹਨਾਂ ਨੇ ਉਹਨਾਂ ਨੂੰ ਛੇੜਿਆ ਨਹੀਂ, ਪਰ ਉਹਨਾਂ ਦਾ ਪ੍ਰਭਾਵ ਵੀ ਕਿਤੇ ਨਾ ਕਿਤੇ ਜ਼ਰੂਰ ਨਜ਼ਰ ਆਇਆ। ਸੋ ਜਿਹੜੇ ਦੋ ਵੋਟਰ ਸੀ, ਕਹਿਣ ਤੋਂ ਭਾਵ ਉਹਨਾਂ ਦੋ ਵੋਟਰਾਂ ਦੇ ਉੱਤੇ ਉਹਨਾਂ ਨੇ ਜੰਮ ਕੇ ਕੰਮ ਕੀਤਾ, ਹੋਮਵਰਕ ਕੀਤਾ, ਉਸ ਦੇ ਨਤੀਜੇ ਅੱਜ ਸਾਹਮਣੇ ਆ ਰਹੇ ਨੇ ਕਿ ਉਹ ਚੰਗਾ ਪ੍ਰਦਰਸ਼ਨ ਕਰ ਰਹੇ ਨੇ। ਹਾਲਾਂਕਿ ਸ਼ਾਮ ਤੱਕ ਤੈਅ ਹੋਵੇਗਾ ਕਿ ਕਿਹੜੀ ਪਾਰਟੀ ਕਿੰਨੀਆਂ ਸੀਟਾਂ ਲੈ ਕੇ ਜਾਂਦੀ ਹੈ, ਪਰ ਹੁਣ ਤੱਕ ਦੇ ਜਿਵੇਂ ਦੇ ਰੁਝਾਨ ਆਏ ਨੇ, ਉਹਨਾਂ ਨੇ ਸਭ ਨੂੰ ਹੈਰਾਨ ਕਰ ਦਿੱਤਾ ਏ। ਤਾਂ ਹੋਰ ਨਵੀਂ ਅਪਡੇਟ ਕੀ ਕੁਝ ਹੈ, ਉਹ ਜਲਦ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਅਤੇ ਮਨਪ੍ਰੀਤ ਸਿੰਘ ਆਜ਼ਾਦ ਨੂੰ ਦਿਓ ਇਜਾਜ਼ਤ। ਧੰਨਵਾਦ।